ਸਤਨਾਮ ਸ਼੍ਰੀ ਵਾਹਿਗੁਰੂ ਰਹਿਰਾਸਾਹਿ ਹਰ ਜੋ-ਜੁਗ ਭਗਤ ਪਾਇਆ ਪੈ ਡਰਕਦਾ ਆ ਰਾਮ ਰਾਜੇ ਹਰ ਨਖਸਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪੇਠ ਦੇ ਨਾਮ ਦਿਉ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛੜਾਇਆ ੴ ਸਤਿਗੁਰ ਪ੍ਰਸਾਦਿ ਲੋਕ ਮਹੱਲਾ ਪਹਿਲਾ ਦੁਖ ਤੁਮ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਚਾਹੋ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀ ਤੀਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋ ਕ੍ਰਿਸ਼ ਕਰਨਾ ਸੋਕਰਿਆ ਸੋਦਰ ਰਾਗ ਆਸਾ ਮਹਲਾ ਪਹਿਲਾ ਇੱਕਮ ਗਾਣ ਸਤ ਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕੇ ਹਜਤ ਬੈ ਸਰਬ ਸਮਾਲੇ ਵਾਝੇ ਤੇਰੇ ਨਾਮ ਦੇ ਨਿਕ ਸੰਕਾ ਗੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗੁ ਪਰੀਸੋ ਕਹੀਐ ਕੇਤੇ ਤੇਰੇ ਗਾਵਣ ਹਾਰੇ ਗਾਵਣ ਤੁਧਨੋ ਪਵਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਣ ਤੁਧਨੋ ਚਿਤ ਗੋਪਤ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਇਸਰ ਬਰਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵੰਤ ਤੁਧਨੋ ਇੰਦਰਿੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੰਤ ਤੁਧਨੋ ਸਿੱਤ ਸਮਾਦੇਂਦਰ ਗਾਵੰਤ ਤੁਧਨੋ ਸਾਧ ਵਿਚਾਰੇ ਗਾਵੰਤ ਤੁਧਨੋ ਜတိ ਸਤੇ ਸੰਤੋਖੀ ਗਾਵੰਤ ਤੁਧਨੋ ਵੀਰ ਕਿਰਾਰੇ ਗਾਵੰਤ ਤੁਧਨੋ ਪੰਡਿਤ ਪੰਨ ਕੇਸਰ ਜੁਗ-ਜਗ ਵੇਦਾਂ ਨਾਲੇ गावੰਤ ਤੁਧਨੋ মোহਨੀਆ मनमोहन स्वर्ग मचपियाले गावੰਤ ਤੁਧਨੋ ਰਤਨੁ ਪਾਏ ਤੇਰੇ 68 ਤੀਰਥ ਨਾਲੇ गावੰਤ ਤੁਧਨੋ ਜੋਦਮਾ ਬੰਸੂਰਾ गावੰਤ ਤੁਧਨੋ ਘਣੀ ਚਾਰੇ गावੰਤ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ ਸੇ ਤੂਦ ਨੋ ਗਾਵਨ ਜੋ ਤੁਦ ਪਾਵ ਮਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੂਦ ਨੋ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਸਾਏ ਸਾਚਾ ਸਾਚੀ ਨਾਹੀ ਹੈ ਬੀ ਹੋਸੀ ਜਾਏ ਨਾ ਜਾਸੀ ਰਚਨਾ ਜੇ ਨ ਰਚਾਈ रंगी रंगी भांति कर कर जिन से माया जिन उपाय कर कर देखे कीता अपना ज्योतिष दी वड्याई ज्योतिष पावे सोई कर सी फिर हुक्म न करना जाई सो पाशो शहापस साहिब नानक रहण रजाई आसमाला पहला सुन वड्डा आखे सब कोई केवड़ वड्डा डीठा ਕੀਮਤ ਪਾਇ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣਿੰ ਘੀਰਾ ਕੋਈ ਨ ਜਾਣੇ ਕੇ ਤੇਰਾ ਕੀਤਾ ਕੇਵੜ ਚੀਰਾ ਰਹਾਓ ਸਭ ਸੁਰਤੀ ਮਸਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਏ ਕਹਿ ਨ ਜਾਏ ਤੇਰੀ ਤਲਵੜਾਈ ਸਭ ਸਤ ਸਭ ਤਪ ਸਭ ਜਿਨੇ ਆਈਆਂ ਸਿੱਧਾ ਪੁਰਖਾਂ ਕੀਆਂ ਵੜਿਆਆਂ ਤੁਧ ਵਿਣ ਸੀ ਦੇ ਕਿਨ ਨ ਪਾਇਆ ਕਰ ਮਿਲੈ ਨਈ ਠਾਕ ਰਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸੇ ਕੀ ਆਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੈ ਮਰ ਜਾਓ ਆਖਣੋ ਕਾ ਸੱਚਾ ਨਾਓ ਸਾਚੇ ਨਾਮ ਕੀ ਲੱਗੈ ਭੂਖ ਊਤ ਭੁਖ ਹੈ ਖਾਈ ਚਲੀਐ ਦੁਖ ਸੋ ਕਿਉ ਵਿਸਰੇ ਮੇਰੀ ਮਾਈ ਸਾਚਾ ਸਾਇਬ ਸਾਚੇ ਨਾਇ ਰਹਾ ਸਾਚੇ ਨਾਮ ਕੀ 뜰ਵੜਿਆਈ ਆਖਤ ਕੇ ਕੀਮਤ ਨਹੀਂ ਪਾਏ ਸੋ ਮਿਲਕੇ ਆਖਣ ਪਾਏ ਵਡਨ ਹੋਵੇ ਕਾਟਨੇ ਜਾਏ ਨਾ ਮਰਨ ਨਾ ਹੋ ਵੈ ਸੋਬ ਦੇਂਦਾ ਰਹੇ ਨਾ ਚੁੱਕੈ ਪਉਗੁਣ ਏਹੋ ਹੋਰ ਨਾ ਹੀ ਕੋਇ ਨਾ ਕੋ ਹੋਆ ਨਾ ਕੋ ਹੋਏ ਜਿਵੜਾਪ ਤੇਵੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾ ਵੈ ਬਾਸਾਤਰਾ ਗੁਜਰੀ ਮਹਲਾ ਚੋਤਾ ਹਰ ਕੀ ਜਨਸਤ ਗੁਰਸਤ ਪੁਰਖਾ ਬਿਨੋ ਕੋ ਰੋ ਗੁਰਪਾਸੰ ਕੀ ਰੇ ਕਿਰਮ ਸਤਗੁਰ ਸਰਨਾਏ ਕਰਦੇ ਆ ਨਾਮ ਪ੍ਰਗਾਸ ਮੇਰੇ ਮਿਤ ਗੁਰਦੇਵੋਂ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਂਸ ਕਾਏ ਹਰ ਕੀਰਤ ਹਮਰੀ ਰਹਿ ਰਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆ ਸਰ ਹਰ ਨਾਮ ਮਿਲੈ ਤ੍ਰਿਪਤਾ ਸਹਿ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸਨਾ ਮਨੇ ਪਾਇਆ ਤੇ ਬਾਗਹੀਂ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਿ ਆਏ ਤ੍ਰੇਕ ਜੀਵੇ ਤ੍ਰੇਕ ਜਿਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਇ ਤਿਨ ਤੁਰ ਮਸਤਕ ਲਖਿਆ ਲਿਖਾ ਸਤਨਤ ਸਤ ਸੰਗਤ ਜਿ ਤਹ ਰਸ ਪਾਇ ਮਿਲ ਜਨ ਨਾਨਕ ਨਾਮ ਪਰਗਾਸਰਾ ਬੋਜਰੀ ਮਹਲਾ ਪੰਜਵਾ काहिर मन चित वै जा आर हर जियो पर पत्थर में जंत पाए ता कर जतागे कर तरिया मेरे माधो जी सत्संगत मिले सो तरिया गुर प्रसाद परम पद पाया सूके कास्त्र हरिया रहाओ जनन पिता लोक सुत बनीता कोई न किसकी तरिया ਸਿਰ ਸਿਰ ਜੈਕ ਸੰਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊੜੇ ਊੜਾ ਵੈਸੇ ਕੋ ਸਤਿ ਸਪਾਥੇ ਬਜਰੇ ਸਰਿਆ ਤਿਨ ਕਵਣ ਖਿਲਾਵੇ ਕਵਣ ਜੁਗਾਵੇ ਮਨ ਮੇ ਸਿਮਰਨ ਕਰਿਆ ਸਭ ਨਿਦਾਨ ਦਸ ਅਸ਼ਟ ਸਿਧਾਂ ਠਾਕੁਰ ਕਰਤਲ ਤਰਿਆ ਜਨ ਨਾਨਕ ਬਲਬਲ ਸਦ ਬਲਜਾਇਆ ਤੇਰਾ ਅੰਤਨ ਪਾਰ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਏਕ ਓਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਰੰਜਨ ਹਰ ਪੁਰਖ ਨਰੰਜਨ ਹਰ ਅਗਮ ਅਗਮ ਅਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝ ਸਭ ਜੀ ਤੁਮਾਰੇ ਤੁਜੀਆਂ ਕਾਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਣਹਾਰਾ ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟਕਟ ਅੰਦਰ ਸ਼ਰਮ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਇੱਕ ਦਾਤੇ ਇੱਕ ਪਿਘਾਰੀ ਜੀ ਸਭ ਤੇਰੇ ਚੋਚ ਬਣਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋ ਤੁਦ ਬਿਨ ਅਵਰ ਨਾ ਜਾਣਾ ਤੋ ਪਾਰਬਰੰਵੇ ਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਕਾਣਾ ਜੋ ਸੇਵੈ ਜੋ ਸੇਵੈ ਤੁਜੀ ਚ ਨਾਨਕ ਤਿਤ ਕੁਰਬਾਣਾ ਹਰਤੀ ਆਵੇ ਹਰਤੀ ਆਵੇ ਤੁਜੀ ਸੇ ਜੰਝੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਅਰਤਿਆ ਜੀ ਤੈਨ ਤੂਟੀ ਜਮਕੀ ਵਾਸੀ ਜਿੰਨਰ ਪੌਜਨ ਹਰ ਨਿਰਪੋਤ ਆਇਆ ਜੀ ਤਿੰਨ ਕਾ ਪੋ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਹਰਾ ਹਰ ਜੀਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਨ ਹਰ ਧਿਆਇਆ ਜੀ ਜਨਮਾਨਕ ਤਿੰਨ ਬਲਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤ ਆ ਤੇਰੇ ਭਗਤ ਤੇਰੇ ਪਗ ਸਲਾਮ ਤੂ ਜੀ ਹਰ ਅਨੇਕ ਅਨੇਕ ਨੰਤਾ ਤੇਰੀ ਅਨੇਕ ਤੇਰੀ ਅਨੇਕ ਰਹਿ ਹਰ ਪੂਜਾ ਜੀ ਤਪ ਤਪ ਮੇ ਜਮੇ ਬੇ ਅੰਤਾਂ ਤੇਰੇ ਅਨੇ ਤੇਰੇ ਅਨੇਕ ਪੜੇ ਬੋ ਸਿਮਰ ਸਾਸਤ ਜਿਕਰ ਕਰ ਕੇ ਰਿਆ ਘਟ ਕਰਮ ਕਰਨ ਦਾ ਸੇ ਭਗਤ ਸੇ ਭਗਤ ਬਲੇ ਜਨਾਤ ਜੀ ਜੋ ਭਾਵੇਂ ਮੇਰੇ ਹਰ ਭਗਵੰਤਾ ਤੂੰ ਆਤਪੁਰਖ ਅਪਰੰਪਰ ਕਰਤਾ ਜੇ ਤੂੰ ਜੇਵਣ ਅਵਰਨ ਕੋਈ ਤੂੰ ਜੁਗ-ਜਗ ਏਕੋ ਸਦਸ ਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੇਂ ਜੀਵਰ ਤੇ ਜੇ ਤੂੰ ਆਪੇ ਕਰੈ ਸੋ ਹੋਈ ਤੁਧ ਆਪੇ ਸ੍ਰਿਸ਼ਟ ਸਭੁ ਪਾਈ ਜੇ ਤੁਧ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਦੇ ਕੇ ਜੀ ਜੋ ਸਭ세 ਕਾ ਜਣ ਹੋਈ ਆਸਮ ਹਲਾ ਚੌਥਾ ਤਸ ਜੀ ਆਰ ਮੈਂਦਾ ਸਾਈ ਜੋ ਤੂੰ ਪਾਵੇ ਸੋ ਇਤੇ ਸੇ ਜੋ ਤੂੰ ਦੇ ਸੋ ਪਾਈ ਰਹਾਓ ਸਭ ਤੇਰੀ ਤੂੰ ਸਭ ਨੇ ਹੀ ਤੇ ਆ ਜਿਸ ਨੂੰ ਕਿਰਪਾ ਕਰੇ ਤਿਨਾ ਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਗਵਾਇ ਤੂੰ ਆਪ ਵਿੱਚ ਛੋੜਿਆ ਆਪ ਵਿੱਚ ਲਾਇਆ ਤੂੰ ਦਰਿਆ ਸਭ ਤੁਝ ਹੀ ਮਾਇ ਤੁਝ ਬਿੰਦੂ ਜ ਕੋਈ ਨਾਏ ਜੀ ਜੰਤ ਸਭ ਤੇਰਾ ਖੇਲ ਵਿਚੋਗ ਮਿਲ ਵਿਚੜਿਆ ਸੰਜੋਗੀ ਮੇਨ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੇ ਹਰ ਗੁਣ ਸਭੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਅਵਰ ਨ ਕੋਈ ਤੂੰ ਕਰ ਕਰ ਵੇਖੇ ਜਾਣੇ ਸੋ ਜਨ ਮਾਨ ਗੁਰਮੁਖ ਪ੍ਰਗਟ ਹੋਏ ਆਸਮ ਹਵਲਾ ਪਹਿਲਾ ਤਿਤ ਸਰਵੜੇ ਪਹਿਲੇ ਨਿਵਾਸਾ ਪਾਣੀ ਪਾਵਕ ਤਿੰਨ ਹੈ ਕੀਆ ਪੰਕਜ ਮੋਗ ਬਗ ਨਹੀਂ ਚਾਲੈ ਹਮ ਦੇਖੈ ਤਹਿ ਡੂਬੀਐ ਲੈ ਮਨ ਏਕ ਨ ਚੇਤਸ ਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਇਆ ਪ੍ਰਣਵਤ ਨਾਨਕ ਤਿੰਨ ਕੀ ਸਰਨਾ ਜਿੰਦੂ ਨਾਹੀ ਵਿਸਰਿਆ ਆਸਮਾਨ ਲਾ ਪੰਜਵਾ ਪਈ ਪ੍ਰਾਪਤ ਮਨੁਕਦੇ ਹੋ ਰਿਆ ਗੋਬਿੰਦ ਮਿਲਣ ਕੀ ਤੇਰੀ ਬਰਿਆ ਅਵਰ ਕਾਜ ਤੇਰੇ ਕਿ ਤਨ ਕਾਮ ਸਾਧ ਸੰਗਤ ਪਜ ਕੇਵਲ ਨਾਮ ਸਰੰਜਾਮ ਲਗ ਪਉ ਜਲ ਕਰਨ ਕਹਿ ਜਨਮ ਬ੍ਰਿਥਾ ਜਾ ਤਰੰ ਮਾਇਆ ਕੇ ਰਹਾਓ ਜਪ ਤਬ ਸੰਜਮ ਪਰਮ ਨਿਕ ਮਾਇਆ ਸੇਵਾ ਸਾਧਨ ਜਾਣਿਆ ਰਹਾਇ ਕਹੁ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰਾਖੋ ਸਰਮਾ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੈ ਦਸਵੀਂ ਕਮਯੋ ਬਾਜ ਬੇਤੀ ਜੋ ਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਈ ਚਿੱਤ ਕੀ ਇੱਛਾ ਤਵ ਚਰਨਨ ਮੰਨ ਰਈ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਬੈ ਤੁਮ ਗਾਓ ਆਪ ਹਾ ਦੇ ਮੋਇ ਬਚਾਓ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਰਚਾ ਨਿਜ ਕਰਦਾ ਕਰਿਆ ਸਭੇ ਰੰਗੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰੇ ਪਿਆਸਾ ਤੁਮੇ ਸਾੜ ਕੋਈ ਵਰਨਾ ਤਿਆਉ ਜੋ ਵਰ ਚਾਹੋ ਸੋ ਤੁਮ ਤੈ ਪਾਓ ਸੇਵਕ ਸਿਕ ਹਮਾਰੇ ਤਾਰੀਆਂ ਚੁੰਝੁੰਮ ਸਤਰ ਹਮਾਰੇ ਮਾਰੀਏ ਆਪਾ ਹਾਤੇ ਮੁਝੇ ਉਬਰੀਆ ਮਰਨ ਕਾਲ ਕਾ ਤ੍ਰਾਸ ਨਿਵਰੀਆ ਉਜੋ ਸਦਾ ਹਮਾਰੇ ਪਛਾ ਸ਼ਰੀਅਸ ਦੂਜੋ ਕਰਿਓ ਰਚਾ ਰੱਖ ਲਿਆ ਮਹਾਰਾਣ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੀਨ ਬੰਦੁਸਤਨ ਕੇ ਹੰਤਾ ਤੁਮੋ ਪਰੀ ਚਦਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਿਵ ਜੋ ਅਖਤਰਾ ਕਾਲ ਪਾਏ ਗਿਰਿ ਵਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋ ਗਿਸ਼ਿਵ ਕੀਓ ਭੇਦ ਰਾਜ ਬ੍ਰਹਮਾ ਜੋਤੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ अंकाल सब जगत बनायो देव दैत जश्न बजायो आद अंत के अवतारा सोई गुरु समझियो हमारा नमस्कार तीसी कुमारी शकल प्रजात ने आप सवारी शिव कन को शिव गुण सुख दियो सतरन को पल कियो कट कट के अंतर की जानत पले बुरे की पीर पशान चिंटी कुंजरे अस्तुला सपर कृपा दृष्ट कर फूला संतन दुख पाए ते दुखी सुख पाए साधुन के सुखी एक एक पीर केट कट कट के पट पट की पटपटकी करा प्रजा तर आक कर तुह कबू तुम मैं मिलत दे तर सब हूँ जेते बदन सृष्ट सब तारे आप अपनी बूझ उचारे तुम सब ही ते रहते निरालम जानत भेद भेद अर आलम ਨਿਰੰਕਾਰ ਨਿਰਪਕਾਰ ਨਲੰਬ ਆਦ ਅਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਮ ਨ ਪਾਵਤ ਪੇਦਾ ਤਾ ਕੋ ਕਰਪਾਵਨ ਅਨੁਮਾਨਤ ਮਹਾ ਮੂੜ ਕਸ਼ ਪੇਦ ਨ ਜਾਣਤ ਮਹਾ ਦੇਵ ਕੋ ਕੈਸ ਦਸ਼ਮ ਨਿਰੰਕਾਰ ਕਾ ਚਿਨਤ ਨਹੀਂ ਪੈ आप अपनी बुद्ध है जेती बरनत बिन बिन दो तो है तेती तुमरा लखन जाए पसारा कह बे सजा प्रथम संसारा एक है रूप अनुपस रंग पयो राम कई बोपा अंडा जेरा सेत जकीनी उत्पुज खान बहार चदीनी कहूं फूल राजा हव बैठा कहूं सिमट पयो संकरी कैटा सिगरी सृष्ट दिखाए चंबव आजुवास रूप स्वयंबा ਅਬ ਰੱਛਾ ਮੇਰੀ ਤੁਮ ਕਰੋ ਸਿੱਖੋ ਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਡਵਤੀ ਉਤਪਾਤਾ ਸ਼ਕਲ ਮਲੇਸ਼ ਕਰੋ ਰਣ ਗਾਤਾ ਜੀ ਅਜ਼ੂਤ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਦੀਏ ਹੈ ਤਾਂ ਕੇ ਕਾਲ ਨਿਕਟਨੀ ਹੈ ਰੱਛਾ ਹੋਏ ਤਾਂ ਇਸ ਸੰਕਾਲਾ ਦੁਸ਼ਟ ਅਰੀਸੰਟ ਰਹਿਤ ਕਾਲਾ कृपा दरिष्ट तं चाहने हरहो ताके ताप्तनक मोहरो रित सद कर मोसब होई दुष शाश्व सकेन कोई एक बार चित्त मैं संवारा काल फास ते ताए उबारा जिनर नाम तिहारो कहा दार दुष्ट दोक तेरा ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪਾ ਦਿਲਿਓ ਉਪਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਟ ਦੋਪ ਤੇ ਲਿਓ ਬਚਾਈ ਸਬਿਆ ਪਾਏ ਗਹਿ ਚਪਤੇ ਤੁਮਰੇ ਤਪ ਤੇ ਕੋ ਆਂਖ ਤੇਰੇ ਨੀ ਆਨਿਓ ਰਾਮ ਰਹੀ ਪੁਰਾਨ ਪੁਰਾਨ ਅਨੇਕ ਕਾਹਮਤ ਏਕ ਨ ਮਾਨਿਓ सिमर शास्त्र पेश बैभ भेद कह हम एक न जान्यो श्री स्पान कृपा तुम रि कर मै न के हो सब तो है भगवान्यो दौरा सगल द्वार को छाड़ के गयो तो आरो द्वार बाहे गए की लाज अस गोविंदास द्वार सगल द्वार को छाड़ के गयो तो आरो द्वार ਬਾਹ ਗਏ ਕਿਲਾਜ ਅਸ ਗੋਬਿੰਦਾਸ ਹਾਰਾਮ ਕਲੀ ਮਹਲਾ ਤੀਜਾ ਆਨੰਦ ੴ ਸਤਿਗੁਰ ਪ੍ਰਸਾਦ ਅਨੰਤ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤੇ ਪਾਇਆ ਸਹਿਜ ਸੇਤੀ ਮਨ ਵਜੀਆ ਵਦਾਈਆ ਰਾਗ ਰਤਨ ਪਰਵਾਰ ਪਰੇ ਸ਼ਬਦ ਗਾਵਣੈ ਸ਼ਬਦੋ ਤੇ ਗਾਵੋ ਹਰੀ ਕੇਰਾ ਮਨ ਚ ਨਿਵਾਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆ ਤੁੰਦਾ ਰੋਹਰ ਨਾਲੇ ਹਰ ਨਾਲ ਰੋ ਤੋਂ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੇਕਾਰੋ ਕਰੇ ਤੇਰਾ ਕਰ ਸਭ ਸਵਾਰਣਾ ਸਭਨਾ ਗੱਲਾਂ ਸੰਬ੍ਰਤ ਸੁਆਮੀ ਸੋ ਕਿਉ ਮਨੋ ਵਿਸlare ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਸਬਨਾ ਗੱਲਾਂ ਸਮਰੱਥ ਸੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲੇ ਸਾਚੇ ਸਾਹਿਬਾ ਗਿਆਨ ਨਹੀਂ ਕਰਤੇ ਰਹਿ ਕਰਤੇ ਤੇਰੇ ਸਭ ਕੀ ਸਚਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਗਿਆਨ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਮੇਰਾ ਆਧਾਰੋ ਜਿਨ ਭੁੱਖਾ ਸਭ ਦੁਮਾਈਆ ਕਰ ਸ਼ਾਂਤ ਸੁਖ ਮਨਾਈ ਵਸਿਆ ਜਿਨ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਮਿੱਟੋਂ ਜਿਸ ਦੀਆਂ ਇਹ ਵਡਿਆਈਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਦੇ ਰੋਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਤਕਾਰ ਸਭਾਗੇ ਕਰ ਸਭਾਗੇ ਸ਼ਬਦ ਵਾਜੇ ਕਲਾ ਚੱਕਰ ਤਾਰਿਆਂ ਪੰਚ ਤੂਤਦ ਵਾਸੇ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੂੰ ਜਿੰਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈਸ ਕੋ ਹੋਆ ਤਿਤ ਕਰ ਅਨਹਦ ਵਾਜੇ ਅਨੰਦ ਸੁਨੋ ਵਿੜ ਪਾਗੇ ਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਬ੍ਰਫਾਇ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਤੇ ਪਵਿਤ ਸਤਗੁਰਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਤੂਰੇ ਮੁੰਦਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਨ ਵਸਤੂ ਪਾਇਆ ਸਸਨ ਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ ਜਿਸ ਕਾ ਸਭ ਸਦਾ ਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਇ ਅਨਾਰੋ ਇਹ ਵਸਤ ਜੀ ਨ ਜਾਏ ਨਿਤ ਨਿਤ ਰੱਖੀ ਔਰ ਤਾਰੋ ਤਮ ਸੰਸਾਰ ਚਲ ਲਗ ਤੇਰੀ ਸਬਨਾਨਕ ਬ੍ਰਹਮ ਵਸਾਰੋ ਸਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋ ਕਿ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਤਰਸਪਿ ਹੋਈ ਤੇਰੇ ਸਪਿਆ ਮਿਹਰੇਮ ਤਹੋਈ ਸਤਗੁਰ ਸਜਣ ਮਿਲਿਆ ਨਾਨਕ ਨਾਮ ਲੈਤਾ ਜੀਵਾ ਤਨਮਨ ਥੀ ਵੇ ਹਰੀਆ ਪਾੜੀ ਥਿਥੇ ਤੂ ਸਮਰਾਥ ਜਿਥੇ ਕੋਈ ਨਾਏ ਉਥੇ ਤੇਰੀ ਰਕ ਅਗਨੀ ਉਦਰ ਮਾਏ ਸੁਣ ਕੇ ਜਮਕੇ ਦੂਤ ਨਾਏ ਤੇਰੇ ਛੜ ਜਾਏ ਪੌਜਲ ਬਿਕਮਸ ਗਾ ਗੁਰ ਸ਼ਬਦੀ ਪਾਰ ਪਾਏ जिनको लगी प्यास अमृत से खाए कल में हो पुन गुण गोविंद गाए सबसे नो कृपा संभाले साहे साहे बिरथा को न जाए जी आवे तो दयाए सलोक महला पंचवा अंतर गुर आराधना जीवा जप गुर नाओ नेत्री सतगुर पेखना सरवणी सुनना गुर नाओ सतगुर से तीरतिया दरगे पाई ठाओ ਕਹੋ ਨਾਨਕ ਕਿਰਪਾ ਕਰ ਜਿਸ ਨੂੰ ਇਹ ਵਕ ਦੇ ਜਗ ਮੈਂ ਉਦਮ ਕਾਢੀ ਐ ਬਿਰ ਲੈ ਕੇ ਹੀ ਕੇ ਮਹੱਲਾ ਪੰਜਵਾਂ ਰੱਖੇ ਰੱਖਣ ਹਾਰੇ ਆਪੋ ਬਾਰੀਆਂ ਗੁਰ ਕੀ ਪੈਰੀ ਪਾਏ ਕਾ ਸਵਾਰਣ ਹੋਆ ਆਪ ਤੇ ਆਲ ਮਨੋਂ ਨੇ ਵਿਸਾਰਣ ਸਾਜਨਾ ਕੇ ਸੰਗ ਭਉਜਲ ਤਾਰਣ ਸਾਪਤ ਨਿੰਦਕ ਦੁਸ਼ਟ ਖਿੰਮਾਹਿ ਬਿਦਾਰਣ ਤਿਸ ਸਾਹਿਬ ਕੀ ਟੇਕ ਨਾਨਕ ਮਨ ਹੈ ਮਾਏ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੀ ਟੇਕ ਨਾਨਕ ਮਨ ਹੈ ਮਾਏ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ